ਹਾਂਜੀ ਮੈਮ, ਪਹਿਲਾਂ ਕਿਹੜਾ ਸ਼ੇਰ ਸੁਣਾਓਗੇ ਜੀ? ਦੁਖੀ ਵਾਲਾ, ਖੁਸ਼ੀ ਵਾਲਾ, ਕਿਹੜਾ ਜੀ? ਮੈਂ ਤਾਂ ਰੋਮਾਂਟਿਕ ਜਿਹਾ ਸੁਣਦਾ ਜੀ।
ਗਲਤੀ ਹੋਣ ਤੇ ਸਾਥ ਛੱਡਣ ਵਾਲੇ ਤਾਂ ਬਹੁਤ ਨੇ,
ਵਾਹ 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 ਵਾਹ,
ਪਰ ਗਲਤੀ ਨੂੰ ਭੁੱਲ ਕੇ ਸਾਥ ਨਿਭਾਉਣ ਵਾਲਾ ਕੋਈ ਕੋਈ ਹੈ। ਪਰ ਗਲਤੀ ਨੂੰ ਭੁੱਲ ਕੇ ਸਾਥ ਨਿਭਾਉਣ ਵਾਲਾ ਕੋਈ ਕੋਈ।
ਵਾਹ ਵਾਹ ਵਾਹ, ਉਹ ਪੂਰਾ ਤਾਂ ਸੁਣ ਲਓ ਮਰਨਿਓ।
ਸਾਜਰੇ ਸਵੇਰੇ ਤੂੰ ਖਵਾਬ ਬਣਦਾ, ਗਰੰਟੀ ਚੱਕ ਸੋਹਣਿਆ ਸਟੈਪ ਬੈਕ ਦੀ। ਬਣ ਜੂ ਏ ਬਣ ਜੂ ਮੈਂ ਤੇਰੀ ਟਾਈਪ ਦੀ, ਮੰਡੀਰ ਚ ਕਰੇਜ਼ ਤੇਰਾ ਇਹਨਾਂ ਦੇਖ ਕੇ ਦੀਵਾਨੀ ਹੋ ਗਈ ਸੋਹਣਿਆ ਮੈਂ ਤੇਰੀ ਹਾਈਪ ਦੀ। ਕੈਲਗਰੀ ਤੇਰੇ ਟਾਊਨ ਗੇੜੇ ਲਾਵਾਂਗੇ, ਬਹਿ ਗਿਆ ਵੇ ਜਾ ਕੇ ਤੂੰ ਪੰਜਾਬ ਸੋਹਣਿਆ। ਚਾਈ ਚਾਈ ਸਦਾ ਤੇਰੇ ਨਾਲ ਰਹਿਣਾ ਵੇ, ਜਿਵੇਂ ਰਹਿੰਦੇ ਆ ਵੇ ਟਾਹਣੀ ਨਾਲ ਗੁਲਾਬ ਸੋਹਣਿਆ। ਨਵਾਬ ਜਾਦੀ ਮੈਂ ਆ ਕਿਸੇ ਚੰਗੇ ਘਰ ਦੀ, ਬਣ ਕੇ ਰਹੀ ਤੂੰ ਏ ਨਵਾਬ ਸੋਹਣਿਆ।
ਕਿਆ ਬਾਤ ਹੈ। ਲੈ ਮਿੱਤਰਾ, ਤੇਰੇ ਨਾਲ ਦੇ ਕਮੈਂਟ ਬਹੁਤ ਆਉਣਗੇ, your voice so cute.
Thank you by.
Reply ਨਹੀਂ ਕਰਨਾ ਮੇਰਾ ਭਰਾ।
ਨਹੀਂ ਨਹੀਂ ਬਾਈ।
ਵੀਰੇ ਸਾਡਾ ਦਸ ਸਾਲਾਂ ਦਾ ਅਫੇਅਰ, ਦਸ ਸਾਲਾਂ ਹੋ ਗਏ।
ਹੂੰ
ਮੈਂ ਅਠ ਅਠਾਰ੍ਹਵੇਂ ਸਾਲ 'ਚ ਮੈਂ ਕਰ ਲਈ
ਹੂੰ
ਅਤੇ ਵਧੀਆ ਅੱਠ ਸੱਤ ਅੱਠ ਸਾਲ ਪੂਰਾ ਵਧੀਆ ਰਿਹਾ।
ਹੂੰ
ਚਲੋ ਬਸ ਫਿਰ ਹਾਲਾਤ ਉਹੀ ਗੱਲ ਆ, ਚੰਗੇ ਪਾਸੇ ਨੂੰ ਝੁਕ ਗਏ, ਮਾੜੇ ਪਾਸੇ ਨੂੰ।
ਹੂੰ ਹੂੰ ਪਿਆਰ ਵੀ ਆਪਾਂ ਗੱਲਬਾਤ ਕਰੀਏ ਪੈਸੇ ਨਾਲ ਚੱਲਦਾ ਹੈ, ਇਹ ਕਹਿ ਸਕਦਾ ਜਾਂ ਗਲਤ ਹੈ ਗੱਲ ਇਹ?
ਨਹੀਂ ਵੀਰੇ, ਪਤਾ ਗੱਲ ਕੀ ਆ, ਪਿਆਰ ਪੈਸੇ ਨਾਲ ਨਹੀਂ ਚੱਲਦਾ, ਪਰ ਪਤਾ ਗੱਲ ਉਹ ਤਾਂ ਮੇਰੇ ਨਾਲ ਵਿਚਾਰੀ ਠੀਕ ਸੀ ਨਾ, ਸਹੀ ਸੀ।
ਹੂੰ
ਉਹ ਤਾਂ ਹੁਣ ਘਰਦਿਆਂ ਦੇ ਘਰਦਿਆਂ ਨੂੰ ਚਾਹੀਦਾ ਹੀ ਪੈਸਾ, ਉਹਨੂੰ ਤਾਂ ਨਹੀਂ ਚਾਹੀਦਾ ਜਦ
ਅੱਛਾ, ਕਹਿਣ ਦਾ ਭਾਵ ਹੈ ਵੀ ਪਿਆਰ ਨਹੀਂ ਗਰੀਬੀ ਮਾਰ ਗਈ ਹੈ।
ਸਮਝ ਗਏ। ਹਾਂ।
ਗਾਣੇ ਲਿਖਦਾ ਮੈਂ ਕਹਿੰਦਾ ਪਹਿਲਾਂ ਆਪਾਂ ਗੱਲਾਂ ਨਹੀਂ ਕਰਦੇ, ਪਹਿਲਾਂ ਬਾਈ ਤੋਂ ਗਾਣਾ ਗਵਾ ਲਈ ਮਿੱਤਰੋ। ਲੈ ਮੇਰਾ ਭਰਾ, ਪਹਿਲਾਂ ਗਾਣਾ ਹੀ ਆਉਣ ਦੇ।
ਜੀ ਬਾਈ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਿੰਨੇ ਵੀ ਮਤਲਬ YouTube ਤੇ ਦੇਖ ਰਹੇ ਨੇ।
ਹੂੰ ਹੂੰ
ਤਾਂ ਮੈਂ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਗਾਣਾ ਸੁਣਾਉਣ ਲੱਗਿਆ।
ਜ਼ਰੂਰ ਮੇਰਾ ਭਰਾ।
ਕਿਹੜਾ ਸੁਣਾਈਏ ਬਾਈ?
ਆ ਕੋਈ ਰੋਮਾਂਟਿਕ ਜਿਹਾ ਆਉਣ ਦੇ ਦੇਖ।
ਕੈਲਗਰੀ? ਉਹ ਮੈਡਮ ਕਹਿੰਦੇ ਕੈਲਗਰੀ ਵਾਲਾ ਸੁਣਾਓ।
ਵਾਹ, ਮੈਡਮ ਦੀ ਫਰਮਾਇਸ਼ ਨਹੀਂ ਟਾਲਦਾ ਇਹ, ਸਭ ਦੀ ਟਾਲ ਦੂ।
ਨਹੀਂ ਚਲੋ ਕੈਲਗਰੀ ਵਾਲਾ ਵੀ ਸੁਣਾ ਦਿੰਦਾ, ਪਹਿਲਾਂ ਆਹ ਸੁਣਾਉਣਾ ਤੁਹਾਨੂੰ।
ਹਾਂ ਹਾਂ, ਆਉਣ ਦੇ ਆਉਣ ਦੇ ਆਉਣ ਦੇ।
ਹੂੰ ਵਾਰ ਵਾਰ ਚੇਤੇ ਮੈਨੂੰ ਆਉਂਦੀਆਂ ਸੁਰਖ ਅਦਾਵਾਂ ਤੇਰੀਆਂ,
ਹੂੰ
ਆਲਵੇਜ਼ ਖੁਸ਼ ਤੈਨੂੰ ਭਾਲਦਾ, ਇਹੀ ਨੇ ਦੁਆਵਾਂ ਮੇਰੀਆਂ। ਰੂਪ ਤੈਨੂੰ ਰੱਜ ਮਜ਼ਾ ਦਿੱਤਾ ਆ, ਜਿਵੇਂ ਸੋਨੇ ਦਾ ਨਿਖਾਰ ਹੁੰਦਾ ਆ। ਜਦੋਂ ਜਦੋਂ ਤੈਨੂੰ ਮੈਂ ਨੀ ਦੇਖਦਾ, ਮੇਰਾ ਦਿਲ ਜਾਂ ਸ਼ਿਕਾਰ ਹੁੰਦਾ ਆ।
ਹੂੰ
ਰੋਜ਼ ਰੋਜ਼ ਜਿੱਥੇ ਆਉਣੀ ਜਾਨੀ ਏ, ਸੀਨੇ ਉਹ ਥਾਵਾਂ ਤੇਰੀਆਂ।
ਕਿਆ ਬਾਤ ਹੈ ਬਾਈ,
ਵਾਰ ਵਾਰ ਚੇਤੇ ਮੈਨੂੰ ਆਉਂਦੀਆਂ, ਸੁਰਖ ਅਦਾਵਾਂ ਤੇਰੀਆਂ। Thank you.
ਕਿਆ ਬਾਤ ਹੈ ਬਾਈ। ਬਾਰ ਬਾਰ ਚੇਤੇ ਮੈਨੂੰ ਆਉਂਦੀਆਂ ਸੁਰਖ ਅਦਾਵਾਂ ਤੇਰੀਆਂ, ਅਦਾਵਾਂ ਤੇਰੀਆਂ।
ਯਾ ਸੁਰਖ ਅਦਾਵਾਂ ਤੇਰੀਆਂ, ਸੁਰਖ ਅਦਾਵਾਂ ਤੇਰੀਆਂ।
ਕਿਹਨੂੰ ਯਾਦ ਕਰਕੇ ਗਾਣਾ ਲਿਖਿਆ ਤੀ ਇਹ? ਵੀ ਮਨ ਦੇ ਵਿੱਚ ਕੀ ਸੀ ਜਦੋਂ ਲਿਖਿਆ ਵੀ ਉਹ ਅਦਾਵਾਂ ਤੇਰੇ ਯਾਦ ਆਈਆਂ?
ਨਹੀਂ, ਮਤਲਬ ਬਈ ਮੈਂ ਇੰਸਟਾਗ੍ਰਾਮ ਤੇ ਵੀਡੀਓ ਦੇਖ ਰਿਹਾ ਸੀ, ਉੱਥੇ ਚਲੋ ਹਨਾ, ਚਲੋ ਆਉਂਦੀਆਂ ਨੇ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਨੇ, ਤੇ ਉੱਥੇ ਮੈਂ ਇੱਕ ਚਲੋ ਹਨਾ ਵੀ ਅਦਾ ਕੁੜੀ ਦੀਆਂ ਮਤਲਬ ਹਨਾ ਹੁੰਦਾ ਹੀ ਆਪਾਂ ਨੂੰ।
ਬਿਲਕੁਲ। ਹੂੰ
ਚਲੋ ਮੈਂ ਹੁਣ ਗਾਣੇ ਗੁਣੇ ਲਿਖਦਾ, ਫਿਰ ਮੈਂ ਉੱਥੋਂ ਚੀਜ਼ ਮਾਰੀ, ਮੈਂ ਕਿਹਾ ਐਵੇਂ ਚੱਕ
ਜਿਹੜਾ ਇਹਨਾਂ ਨੇ ਅੱਜ ਮਾਰਨਿੰਗ ਬੈਠ ਕੇ ਲਿਖਿਆ,
ਇੱਕ ਇੱਕ ਤੁਹਾਡੇ ਕੋਲ ਹੀ ਆਉਣੇ ਜੀ, ਤੁਹਾਡੇ ਕੋਲ ਹੀ ਆਉਣੇ, ਗੱਲ ਪ੍ਰੋਪਰ ਦੱਸਣੀ ਹੈ ਜੀ। ਹਾਂ, ਪਹਿਲਾਂ ਪਿਆਰੇ ਜਿਹੇ ਵਰਡ ਆਉਣ ਜਿਹੜੇ ਬੋਲੇ ਸੀ ਜੀ।
ਜੋ ਇਹਨਾਂ ਨੇ ਅੱਜ ਮਾਰਨਿੰਗ Song ਲਿਖਿਆ ਨਾ ਬੈਠ ਕੇ ਕਲਾਸ ਦੇ ਵਿੱਚ, ਉਹ ਅੱਜ ਸੁਣਾ ਦੇਣ, ਕੈਲਗਰੀ ਵਾਲਾ।
ਹਾਂ, ਇੱਕ ਗੱਲ ਦੇਖੀ ਜੇ ਮੈਡਮ ਬੋਲੀ ਸ਼ਾਂਤੀ ਹੋ ਗਈ ਓਏ, ਬਾਹਲੇ ਚੰਦਰ ਹੋ ਤੁਸੀਂ ਵੀ ਹੈਂ।
ਫੈਨ ਹੋ ਗਈ ਅੱਜ ਫੈਨ ਹੋਏ ਪਏ ਆ ਮੈਡਮ ਗਾਣੇ ਦੇ।
ਹਾਂ ਮੈਡਮ ਫੈਨ ਹੋ ਗਏ, ਸਹੀ ਗੱਲ ਹੈ। ਲੈ ਬਾਈ, ਜਿਹੜਾ ਫਿਰ ਮੈਮ ਦੀ ਫਰਮਾਇਸ਼ ਤੇ ਦੁਬਾਰਾ ਫੇਰ ਗਾਣਾ ਆਉਣ ਦੇ, ਸਾਡਾ ਸਿੰਗਰ ਹੈ ਭਰਾ। ਤੇ ਇੱਕ ਗੱਲ ਹੈ ਵੀ ਜਿਹੜਾ ਬੰਦੇ 'ਚ ਕੋਈ ਕੀੜਾ ਹੋਵੇ ਨਾ, ਉਹ ਕੱਢ ਦੇਣਾ ਚਾਹੀਦਾ ਹੈ, ਹਨਾ।
ਜੀ।
ਆਉਣ ਦੇ ਮੇਰਾ ਭਰਾ ਇੱਕ ਗਾਣਾ ਹੋਰ।
ਹੂੰ ਦਿਲ ਨੂੰ ਇਹ ਭਲ ਤੇਰੀ ਉੱਠਦੀ, ਤੇਰੇ ਬਿਨਾਂ ਜਿੰਦ ਜਾਵੇ ਮੁੱਕਦੀ, ਦਿਨੋਂ ਦਿਨ ਜਾਂਦਾ ਵੇ ਜਨਾ ਬਣਦਾ, ਖਿਆਲਾਂ ਵਿੱਚ ਤੈਨੂੰ ਰਹਾਂ ਤੱਕਦੀ। ਦਿਲ ਨੂੰ ਇਹ ਬਹੁਤ ਕੁਝ ਦੱਸਦੀ, ਸਾਜਰੇ ਸਵੇਰੇ ਤੂੰ ਖਵਾਬ ਬਣਦਾ, ਗਰੰਟੀ ਚੱਕ ਸੋਹਣਿਆ ਸਟੈਪ ਬੈਕ ਦੀ, ਬਣ ਜੂਏ ਬਣ ਜੂ ਮੈਂ ਤੇਰੀ ਟਾਈਪ ਦੀ, ਮੰਡੀਰ ਚ ਕਰੇਜ਼ ਤੇਰਾ ਇਹਨਾਂ ਦੇਖ ਕੇ, ਦੀਵਾਨੀ ਹੋ ਗਈ ਸੋਹਣਿਆ ਮੈਂ ਤੇਰੀ ਹਾਈਪ ਦੀ। ਕੈਲਗਰੀ ਤੇਰੇ ਟਾਊਨ ਗੇੜੇ ਲਾਵਾਂਗੇ, ਬਹਿ ਗਿਆ ਵੇ ਜਾ ਕੇ ਤੂੰ ਪੰਜਾਬ ਸੋਹਣਿਆ, ਚਾਈ ਚਾਈ ਸਦਾ ਤੇਰੇ ਨਾਲ ਰਹਿਣਾ ਵੇ, ਜਿਵੇਂ ਰਹਿੰਦੇ ਆ ਵੇ ਟਾਹਣੀ ਨਾ ਗੁਲਾਬ ਸੋਹਣਿਆ। ਨਵਾਬ ਜਾਦੀ ਮੈਂ ਆ ਕਿਸੇ ਚੰਗੇ ਘਰ ਦੀ, ਬਣ ਕੇ ਰਹੀ ਤੂੰ ਏ ਨਵਾਬ ਸੋਹਣਿਆ।
ਕਿਆ ਬਾਤ, ਆਏ ਹਾਏ। ਲੈ ਮਿੱਤਰਾ, ਤੇਰੇ ਨਾਲ ਦੇ ਕਮੈਂਟ ਬਹੁਤ ਆਉਣਗੇ, your voice so cute.
ਜੀ Thank you by.
Reply ਨਹੀਂ ਕਰਨਾ ਮੇਰਾ ਭਰਾ,
ਨਹੀਂ ਨਹੀਂ ਬਾਈ, ਨਹੀਂ ਨਹੀਂ ਬਾਈ, ਅੱਜ ਸਬੱਬ ਬਣਿਆ ਹਨਾ।
ਠੀਕ ਹੈ?
ਮੈਂ ਤਾਂ ਚਲੋ ਅੱਜ ਮੈਨੂੰ ਪਤਾ ਨਹੀਂ ਸੀ ਵੀ ਐਵੇਂ ਕਰਕੇ ਆਹ ਕੁਝ ਹੋ ਜਾਣਾ, ਮੈਂ ਤਾਂ ਚਲੋ ਉਦਾਂ ਹੀ ਆ ਗਿਆ ਹਨਾ, ਹੱਸਦੇ ਖੇਡਦੇ ਸੀ ਆ ਗਏ ਵੀ ਚੱਲ ਕਲਾਸ ਚੱਲੀਏ, ਤੇ ਮੈਨੂੰ ਨਹੀਂ ਪਤਾ ਤੁਹਾਡੇ ਨਾਲ ਚਲੋ ਹਨਾ ਮੁਲਾਕਾਤ ਹੋ ਜਾਣੀ ਹੈ, ਇਹ ਚੈਨਲ ਤੇ ਚਲੋ ਵੀਡੀਓ ਆ ਜਾਣੀ ਆ।
ਹੂੰ ਸਹੀ ਹੈ, ਸਹੀ ਹੈ। ਜ਼ਰੂਰ ਮੇਰਾ ਭਰਾ, ਜ਼ਰੂਰ।
ਤੇ
ਅਸੀਂ ਵੀ ਕੋਸ਼ਿਸ਼ ਕਰਾਂਗੇ ਤੈਨੂੰ ਦੱਬ ਕੇ ਪੂਰਾ ਪ੍ਰਮੋਟ ਕਰਾਂਗੇ, ਠੀਕ ਹੈ?
ਜੀ ਬਾਈ, thank you.
ਤੇ ਮਿੱਤਰੋ, ਮੈਂ ਕਹਿੰਦਾ ਕਦਾ ਗਾਣਾ ਹੋਰ ਸੁਣ ਲਈਏ, ਬੜਾ ਜੀਜਾ ਲੱਗਿਆ ਪਿਆ ਨਾ। ਕੋਈ ਕੋਈ ਫਰਮਾਇਸ਼ ਤੇ ਗਾਣਾ ਆਉਣ ਦੇ ਕਿਸੇ ਨੇ, ਕੋਈ ਕੋਈ ਦਿਲ ਟੁੱਟੇ ਤੇ ਸੁਣਨਾ ਹੋਵੇ ਬਾਈ, ਮੈਨੂੰ ਲੱਗਦਾ ਸੁਣਨਾ ਬਣਦਾ ਹੈ। ਹੈਂ, ਦਿਲ ਟੁੱਟੇ ਤੇ ਸੁਣਾ ਉਧਰ, ਮੈਨੂੰ ਲੱਗਦਾ ਕੰਮ ਖਤਰਨਾਕ ਹੈ।
ਦਿਲ ਟੁੱਟੇ ਤੇ ਬਾਈ, ਦਿਲ ਟੁੱਟੇ ਤੇ ਹੋਣਾ ਯਾਰ, ਉਹ ਕਾਹਨੂੰ ਪਤੰਦਰਾ ਦਿਲ ਤੋੜ ਕੇ ਬੈਠਾ ਆ।
ਆਏ ਹਾਏ, ਨਹੀਂ ਨਹੀਂ, ਉਹਦੀ ਉਹਦੀਆਂ ਭਾਵਨਾ ਵੀ ਕੱਢ ਬਾਹਰ, ਕੁਛ ਨਹੀਂ ਹੁੰਦਾ। ਉਹ ਬੋਲ ਕੇ ਦੱਸਾਂ, ਤੇਰੇ ਗਾਣੇ ਰਾਹੀਂ ਦੱਸੂਗਾ।
ਜੀ ਬਾਈ, ਮੈਂ ਫਿਰ ਇਹ ਚਲੋ ਇਹ ਨਾ ਤਾਰੇ ਗਾਣਾ, ਮਤਲਬ ਸਿੱਧੂ ਮੂਸੇਵਾਲੇ ਬਾਈ ਦਾ ਗਾਣਾ ਤੁਸੀਂ ਸੁਣਿਆ ਹਨਾ, ਉਹਦੇ ਨਾਲ ਥੋੜੀ ਥੋੜੀ ਕੰਪੋਜੀਸ਼ਨ ਮੈਚ ਹੀ ਕਰਦੀ ਆ।
ਜ਼ਰੂਰ ਬਾਈ, ਜ਼ਰੂਰ।
ਤੇ ਹੂੰ ਅੱਜ ਕੱਲ ਤਾਂ ਸਾਂਝਾਂ ਮੇਰੀਆਂ ਚਮਕਦੇ ਤਾਰਿਆਂ ਦੇ ਨਾਲ, ਮਾੜੀ ਤਾਂ ਬਣ ਜਾਂਦੀ ਏ ਵਕਤ ਦੇ ਮਾਰਿਆਂ ਦੇ ਨਾਲ। ਅਸੀਂ ਤਾਂ ਰੱਬ ਮੰਨ ਬੈਠੇ ਗਲਤ ਸੀ ਨੀਤੀਆਂ ਨੀ, ਮਿੱਤਰਾਂ ਦੇ ਨਾਲ ਨੀ ਤੂੰ ਚੰਗੀਆਂ ਹੈ ਕੀਤੀਆਂ ਨੀ। ਸਾਨੂੰ ਤਾਂ ਰੋਗ ਲੱਗ ਗਏ ਤੇਰੇ ਨਾਲ ਬੀਤੀਆਂ ਨੀ, ਮਿੱਤਰਾਂ ਦੇ ਨਾਲ ਨੀ ਤੂੰ। ਹਰ ਇੱਕ ਦੇ ਚਿਹਰਿਆਂ ਵਿੱਚੋਂ ਭੁਲੇਖੇ ਤੇਰੇ ਪੈਂਦੇ, ਹੁਣ ਤਾਂ ਨਹੀਂ ਜਿਉਿਆ ਜਾਣਾ ਹਰ ਵੇਲੇ ਸਾਨੇ ਕਹਿੰਦੇ। ਸਾਨੂੰ ਨਾ ਰਾਸ ਆਉਂਦੀਆਂ ਤੇਰੀਆਂ ਇਹ ਕੀਤੀਆਂ ਨੀ, ਮਿੱਤਰਾਂ ਦੇ ਨਾਲ ਨੀ ਤੂੰ ਚੰਗੀਆਂ ਹੈ ਕੀਤੀਆਂ ਨੀ।
ਹੂੰ ਕੀਤੀਆਂ ਨੀ,
ਸਾਨੂੰ ਤਾਂ ਰੋਗ ਲੱਗ ਗਏ ਤੇਰੇ ਨਾਲ ਬੀਤੀਆਂ ਨੀ।
ਕੀ ਬਾਤ ਆ ਬਾਈ।
ਮੈਂ ਪਹਿਲੀ ਵਾਰ ਗਾ ਰਿਹਾ।
ਤੇਰੇ ਗਾਣੇ ਨੇ ਨਾ, ਤੇਰੇ ਗਾਣੇ ਨੇ ਉਹ ਮੁਗਲਾ ਬੜਾ ਇਮੋਸ਼ਨਲ ਕਰਤਾ। ਮੈਂ ਉਹਦੇ ਬਾਈ ਤੇ ਪੁੱਛਿਆ ਵਾ ਨਾ, ਚੱਲ ਦੇਖ ਬਾਈ ਨੇ ਖੁਸ਼ ਹੋ ਕੇ ਸੁਣਾਇਆ, ਬਾਈ ਉਹ ਦੁਖੀ ਹੋ ਗਿਆ। ਬਾਈ ਉਹਨੇ ਗਾਣਾ ਸੋਹਣਾ ਗਾਇਆ, ਮੈਂ ਮੰਨਦਾ।
ਦੁਖੀ ਨਹੀਂ ਯਾਰ, ਬਹੁਤ ਸੋਹਣਾ ਹੈ।
ਕੀ ਮੰਨ ਕੇ ਚੱਲ ਵੀ ਕੀ ਓਵਰਆਲ ਚ ਦੱਸ, ਦੇਖ ਨਾ ਪਤਾ ਨਹੀਂ ਕਿਸ ਦਾ ਲੈਣਾ ਕੋਈ ਗੱਲ ਹੈ।
ਨਹੀਂ ਬਾਈ ਨਹੀਂ ਬਾਈ, ਇਹ ਤਾਂ ਬਹੁਤ ਗਲਤ ਗੱਲ ਹੋ ਗਈ ਨਾ ਜੇ ਨਾ ਲਵਾਂ ਕਿਸੇ ਦਾ ਆਪਾਂ।
ਹਾਂ ਬਸ ਮੈਨੂੰ ਸਾਡੇ ਬੀਤੀ ਕੋਈ ਬੀਤੀ ਹੈ,
ਹੱਡ ਬੀਤੀ ਹਾਂ ਵੀਰੇ ਬਹੁਤ।
ਕੀ ਹੋਇਆ ਮੈਨੂੰ ਬਹਿ ਕੇ ਸੁਣ ਦੇ ਤੇਰੇ।
ਬਣ ਕੇ ਮਾੜੇ ਹੱਥ ਦੇ। ਇੱਕ ਮਿੰਟ।
ਓਏ ਇਹ ਤਾਂ ਔਖਾ ਮੇਰਾ ਭਰਾ, ਲਵੇ ਰਹੇ ਹੋ ਸਾਰੇ।
ਨਹੀਂ, ਐ ਤਾਂ ਆਪਦੇ ਆਪ ਤੇ ਕੰਟਰੋਲ ਹੈਗਾ, ਐ ਤਾਂ ਨਹੀਂ ਗੱਲ, ਪਰ ਦੱਸ ਰਿਹਾ ਵੀ ਕਿਸੇ ਦੀ ਇਹ ਗੱਲ ਦਰਦੀ ਹੈ ਨਾ ਤੇ ਥੋੜਾ ਜਿਹਾ ਹੋ ਜਾਂਦਾ।
ਹਾਂ ਹੂੰ ਨਹੀਂ ਮੈਂ ਤਾਂ ਇਹ ਨਹੀਂ ਕਹੂੰਗਾ ਵੀ ਕੀ ਹੋਇਆ, ਗਲਤੀ ਕਿਹਦੀ ਸੀ, ਨਾ ਮੈਂ ਇਹ ਕਹਿਣਾ ਵੀ ਕੁੜੀ ਮਾੜੀ ਸੀ, ਨਾ ਮੈਂ ਦੇਖ ਤੈਨੂੰ ਇਹ ਕਹਿਣਾ ਵੀ ਤੂੰ ਮਾੜਾ ਸੀ ਨਾ।
ਹਾਂ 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 ਹਾਂ, ਨਾ ਨਾ ਵੀਰੇ, ਉਹ ਗੱਲ ਉਹ ਨਹੀਂ ਮਾੜੀ ਸੀ ਵਿਚਾਰੀ।
ਹਾਂ ਉਹ ਨਹੀਂ ਮਾੜੀ ਸੀ, ਮਾੜਾ ਚੰਦਰਾ ਫਿਰ ਤੂੰ ਵੀ ਨਹੀਂ ਸੀ, ਤੈਨੂੰ ਮੈਂ ਕਹਾਂ ਹੈਂ, ਚਾਹੇ ਤਾਂ ਕੁਛ ਹਾਲਾਤਾਂ ਨੇ ਤੇਰਾ ਕੰਮ ਕਰਾ।
ਹਾਂ, ਮੈਂ ਵੀ ਨਹੀਂ ਮਾੜਾ ਮਾੜਾ ਤਾਂ ਚੱਲ ਹਾਲਾਤਾਂ ਨੇ ਮਾ- ਹਾਂ ਉਹ ਕਰਤਾ।
ਹਾਂ ਕਿਵੇਂ ਕਿੰਨੇ ਸਮੇਂ ਤੋਂ ਗੱਲ ਕੀ ਹੋਈ ਸੀ ਓਵਰਆਲ ਦੱਸ ਦੇ ਸਾਨੂੰ।
ਓਵਰਆਲ ਬਸ
ਮੈਂ ਚਲੋ ਸੁਣਿਓ, ਪਤਾ ਕੀ ਚੱਕਰ ਹੈ, ਇਹ ਕੋਈ ਹਾਸੇ ਵਾਲੀ ਨਹੀਂ, ਕਿਸੇ ਦੀ ਹਕੀਕਤ ਹੈ।
ਵੀਰੇ ਸਾਡਾ ਦਸ ਸਾਲਾਂ ਦਾ ਸੀਗਾ ਫਿਰ ਦਸ ਸਾਲਾਂ ਹੋ ਗਏ।
ਹੂੰ
ਮੈਂ ਅਠ ਅਠਾਰ੍ਹਵੇਂ ਸਾਲ 'ਚ ਮੈਂ ਕਰ ਲਈ
ਹੂੰ
ਅਤੇ ਵਧੀਆ ਅੱਠ ਸੱਤ ਅੱਠ ਸਾਲ ਪੂਰਾ ਵਧੀਆ ਰਿਹਾ।
ਹੂੰ
ਚਲੋ ਬਸ ਫਿਰ ਹਾਲਾਤ ਉਹੀ ਗੱਲ ਆ, ਚੰਗੇ ਪਾਸੇ ਨੂੰ ਝੁਕ ਗਏ, ਮਾੜੇ ਪਾਸੇ ਹੈਂ, ਸਮਝ ਗਏ ਹੁਣ ਗੱਲ ਨੂੰ?
ਹੂੰ ਹੂੰ ਸਮਝਦਾ ਮੈਂ ਗਿਆ ਮਤਲਬ।
ਬਸ ਫਿਰ ਉਹੀ ਗੱਲ ਆ ਨਾ ਵੀ ਆਪਾਂ ਕਾਹਨੂੰ ਉਹ ਗੱਲ ਕਰਨੀ ਆ।
ਹੂੰ
ਮੋਟੇ ਸਮਝਾਤੀ ਵੀ ਹਾਂ ਵੀ ਉਸ ਟਾਈਮ ਮੇਰੇ ਥੋੜ੍ਹੇ ਜਿਹੇ ਹਾਲਾਤ ਉਹ ਸੀਗੇ ਨਾ ਅਤੇ ਪੈਸੇ ਪੂਸੇ ਨਹੀਂ ਖਰਚ ਕਰ ਸਕਦਾ ਸੀ।
ਹੂੰ ਨਹੀਂ ਫਿਰ ਯਾਰ ਐ ਨਹੀਂ ਅਸੀਂ ਕਹਿੰਦੇ ਵੀ ਪੈਸੇ ਨਹੀਂ ਖਰਚ ਸਕਦੇ।
ਅਤੇ
ਕੀ ਲੱਗਦਾ ਵੀ ਫਿਰ ਪੈਸਾ ਹੋਣਾ ਤੈਨੂੰ ਕਿ ਵੀ ਪੈਸਾ ਜ਼ਰੂਰੀ ਸੀ ਤੇ ਉਦੋਂ?
ਹਾਂ ਵੀਰੇ, ਪੈਸਾ ਜ਼ਰੂਰੀ ਸੀਗਾ।
ਅੱਛਾ ਵੀ ਪਿਆਰ ਵੀ ਆਪਾਂ ਗੱਲਬਾਤ ਕਰੀਏ ਪੈਸੇ ਨਾਲ ਚੱਲਦਾ ਹੈ, ਇਹ ਕਹਿ ਸਕਦਾ ਜਾਂ ਗਲਤ ਆ ਗੱਲ ਇਹ?
ਨਹੀਂ ਵੀਰੇ, ਪਤਾ ਗੱਲ ਕੀ ਆ, ਪਿਆਰ ਪੈਸੇ ਨਾਲ ਨਹੀਂ ਚੱਲਦਾ, ਪਰ ਪਤਾ ਗੱਲ ਉਹ ਤਾਂ ਮੇਰੇ ਨਾਲ ਵਿਚਾਰੀ ਠੀਕ ਸੀ ਨਾ, ਸਹੀ ਸੀ।
ਹੂੰ
ਉਹ ਤਾਂ ਹੁਣ ਘਰਦਿਆਂ ਦੇ ਘਰਦਿਆਂ ਨੂੰ ਚਾਹੀਦਾ ਹੀ ਪੈਸਾ, ਉਹਨੂੰ ਤਾਂ ਨਹੀਂ ਚਾਹੀਦਾ ਯਾਰ।
ਅੱਛਾ, ਕਹਿਣ ਦਾ ਭਾਵ ਹੈ ਵੀ ਪਿਆਰ ਨਹੀਂ ਗਰੀਬੀ ਮਾਰ ਗਈ ਹੈ।
ਸਮਝ ਗਏ? ਹਾਂ।
ਚੱਲ ਕੋਈ ਨਹੀਂ ਮਿੱਤਰਾ, ਪਰਮਾਤਮਾ ਨੂੰ ਜ਼ਰੂਰ ਤੈਨੂੰ ਤਰੱਕੀ ਇੰਨੇ ਕੁ ਬਖਸ਼ੂਗਾ ਵੀ ਉਹਦੇ ਘਰ ਦੇ ਕਹਿਣਗੇ ਵੀ ਇਹਦੇ ਵਰਗਾ ਹੀਰਾ ਬੰਦਾ ਕੋਈ ਹੈ ਹੀ ਨਹੀਂ ਸੀਗਾ।
ਹਾਂ ਵੀਰੇ, ਇਹ ਤਾਂ ਗੱਲ ਹੈਗੀ ਆ।
ਠੀਕ ਹੈ, ਤੇ ਹੌਸਲੇ ਲਈ ਤੁਸੀਂ ਆਪਣੇ ਵੱਲੋਂ ਸਾਰੇ ਰਲ ਮਿਲ ਕੇ ਪਹਿਲਾਂ ਭਰਾ ਲਈ ਤਾੜੀ ਲਾਈਏ, ਠੀਕ ਹੈ? ਕੋਈ ਚੱਕਰ ਵਾਲੀ ਗੱਲਬਾਤ ਹੀ ਨਹੀਂ, ਠੀਕ ਹੈ? ਇੰਨਾ ਕੁ ਪੈਸਾ ਕਮਾਉਣਾ ਪਤਾ ਲੱਗੇ ਮੁੰਡੇ ਨੇ ਪੈਸਾ ਕਮਾਇਆ ਸੀਗਾ।
ਵੀਰ ਬਣ ਕੇ, ਹਾਂ ਬਸ ਇਹ ਇੱਕ ਗੱਲ ਸਮਝ ਗਿਆ ਹੁਣ।
ਹੈਂ? ਨਹੀਂ ਨਹੀਂ, ਹਾਂ ਹਾਂ, ਜ਼ਰੂਰ ਜ਼ਰੂਰ
ਹਾਂ, ਉਸ ਤੱਕ ਮੈਸੇਜ ਲਾ ਦਈਏ, ਲਗਾ ਦਾਂਗੇ ਕਿਵੇਂ ਨਾ ਕਿਵੇਂ।
ਜ਼ਰੂਰ ਜ਼ਰੂਰ, ਹਾਂ ਤੇਰਾ ਮੈਸੇਜ ਪਹੁੰਚਦਾ ਕਰ ਦਾਂਗੇ। ਮੈਨੂੰ ਐ ਕਿਹੜੇ ਕਿਹੜੀ ਏਰੀਆ 'ਚ ਮੈਸੇਜ ਪਹੁੰਚਦਾ ਕਰਨਾ ਕੱਲਾ ਐਂ ਦੱਸ ਦੇ, ਉਹੀ ਏਰੀਆ 'ਚ ਵੀਡੀਓ ਪਹੁੰਚਾ ਦਾਂਗੇ, ਮੇਰਾ ਵਾਅਦਾ ਰਿਹਾ ਤੇਰੇ ਨਾਲ।
ਹਾਂ, ਸਮਝ ਗਈ ਗੱਲ। ਦੋ ਜ਼ਿਲ੍ਹੇ ਆ, ਬਰ ਬਰਨਾਲਾ ਬਰਨਾਲਾ ਜ਼ਿਲ੍ਹਾ ਤੇ ਲੁਧਿਆਣਾ ਜ਼ਿਲ੍ਹੇ 'ਚ ਪਹੁੰਚਦਾ ਕਰਨਾ ਬਸ।
ਪਿੰਡ ਦਾ ਨਾਂ ਨੂੰ ਨਾ ਦੱਸੀ। ਬਰਨਾਲਾ ਤੇ ਲੁਧਿਆਣਾ ਜ਼ਿਲ੍ਹਾ 'ਚ ਹੈ।
ਹਾਂ।
ਸਫ਼ਰ ਦੂਰ ਦੇ ਵੀ ਸੀ, ਸਫ਼ਰ ਨੇੜੇ ਦੀ ਵੀ ਸੀ,
ਨਹੀਂ ਨਹੀਂ, ਸਫ਼ਰ ਪਹਿਲਾਂ ਤਾਂ ਨੇੜੇ ਦਾ ਹੀ ਸੀਗਾ, ਬਾਅਦ ਚ ਦੂਰ ਦਾ ਬਣ ਗਿਆ।
ਸਫ਼ਰ ਤਾਂ ਇੱਕੋ ਹੀ ਸੀ।
ਹਾਂ, ਸਫ਼ਰ ਤਾਂ ਇੱਕ ਹੀ ਸੀ।
ਹਾਂ, ਦਸ ਸਾਲ ਸਫ਼ਰ ਚੱਲਿਆ ਹੈ।
ਹਾਂ।
ਆਹ ਮੈਮ ਕੱਟਿਓ ਮਾੜਾ ਜਿਹਾ ਜੀ, ਕੀ ਚੱਲਦਾ ਜੀ। ਤੇ ਹੁਣ ਜਾਣ ਤੋਂ ਬਾਅਦ ਹੁਣ ਲਾਈਫ ਕਿੱਦਾਂ ਦੀ ਹੈ?
ਨਹੀਂ ਵੀਰੇ, ਲਾਈਫ ਤਾਂ ਵੈਸੇ ਕਿੱਦਾਂ ਪਹਿਲਾਂ ਸੀ ਉੱਦਾਂ ਹੀ ਆ, ਪਰ ਬਸ ਫੀਲਿੰਗ ਉਹ ਹਾਰਟ ਹੋ ਗਈਆਂ ਵਾ।
ਹੂੰ ਅੱਛਾ,
ਹਾਂ।
ਨਹੀਂ ਜਦੋਂ ਮੰਨ ਕੇ ਚੱਲ ਵੀ ਉਹ ਲਾਈਫ 'ਚੋਂ ਗਿਆ, ਕੀ ਲੱਗਦਾ ਸੀ ਵੀ ਯਾਰ?
ਹਾਂ, ਉਸ ਟਾਈਮ ਤਾਂ ਬਹੁਤ ਔਖਾ ਸੀ ਜਦੋਂ ਗਿਆ, ਪਰ ਹੌਲੀ ਹੌਲੀ ਘਰਦਿਆਂ ਨੂੰ ਦੇਖ ਕੇ, ਮਾਂ ਪਿਓ ਨੂੰ ਦੇਖ ਕੇ, ਤੈਨੂੰ ਪਹਿਲਾਂ ਵੀ ਦੱਸੀ ਸੀ ਗੱਲ ਵੀ ਸਿਰਫ ਆਪਣੇ ਮਾਂ ਪਿਓ ਨੂੰ।
ਹੂੰ ਹੂੰ
ਹੁਣ ਇੱਕ ਹੀ ਇੱਕ ਹੀ ਇੱਕ ਹੀ ਮੈਸੇਜ ਉਹ ਹੈਗਾ, ਦੱਸੀ ਹੁਣ ਗੱਲ, ਜਦ ਮਾਂ ਪਿਓ ਨੂੰ ਖੁਸ਼ ਰੱਖਣਾ।
ਹੂੰ ਨਹੀਂ ਚੰਗੀ ਗੱਲ ਹੈ। ਹੂੰ ਮਤਲਬ ਉਦੋਂ ਲੱਗਦਾ ਸੀ ਐਂ ਵੀ ਯਾਰ ਆਹ ਚੀਜ਼ ਵੀ ਸਾਡੇ ਵਿੱਚ ਹੋ ਜੂਗੀ, ਸਹੀ ਚੱਲਦਾ ਸੀ ਜੋ ਸਾਰਾ ਕੁਛ?
ਵੀਰੇ ਨਹੀਂ, ਇਹ ਤਾਂ ਨਹੀਂ ਲੱਗਦਾ।
ਲੱਗਦਾ ਨਹੀਂ ਸੀਗਾ। ਜੇ ਤੈਨੂੰ ਲੱਗਦਾ ਵੀ ਉਦੋਂ ਮੰਨ ਕੇ ਚੱਲ ਪਰਮਾਤਮਾ ਕਰਦਾ ਤੇਰੇ ਕੋਲ ਬਹੁਤ ਪੈਸਾ ਹੁੰਦਾ ਫੇਰ?
ਹੁਣ ਤਾਂ ਹੀ ਬਹੁਤ ਵਧੀਆ ਕੰਡੀਸ਼ਨ ਚ ਆ ਮੈਂ।
ਹੂੰ ਜ਼ਰੂਰ ਰਸਤਾ ਭਾਈ।
ਗੱਲ ਤਾਂ ਗੱਲ ਤਾਂ ਉਦੋਂ ਹੁੰਦੀ ਸੀ।
ਹੂੰ
ਇਸ ਤੋਂ ਬਾਅਦ ਸੋਚਿਆ ਹੀ ਇਹ ਸੀਗਾ ਵੀ ਇਸ ਟ ਉਸ ਤੋਂ ਬਾਅਦ ਇਹੀ ਸੋਚਿਆ ਸੀਗਾ ਵੀ ਪੈਸਾ ਹੀ ਕਮਾਉਣਾ ਵੀ ਹੋਰ ਤਾਂ ਕੋਈ ਹੈ ਹੀ ਨਹੀਂ ਕੁਛ ਮੈਸੇਜ।
ਕਿੰਨੇ ਕਿੰਨੇ ਉਸ ਸਮੇਂ? ਹਾਂ ਹਾਂ ਬਿਲਕੁਲ। ਹੂੰ ਫਿਰ ਇਸ ਤੋਂ ਬਾਅਦ ਕਦੇ ਜੁੜਿਆ?
ਨਹੀਂ ਆਇਆ ਤਾਂ ਜੀ ਥੋੜ੍ਹਾ ਉਹ ਤਾਂ ਵਿਚਾਰਾ ਜੁ ਹਾਂ, ਉਹ ਤਾਂ ਜੁੜਿਆ ਹੋਈ ਹੈ ਗੱਲ ਤਾਂ।
ਜੁੜਦੇ ਹੀ ਜਾਂਦਾ। ਨਹੀਂ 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 ਠੀਕ ਹੈ, ਚੱਲ ਵਧੀਆ, ਮਤਲਬ ਖੁਸ਼ ਰਿਹਾ ਕਰ, ਠੀਕ ਹੈ?
ਹਾਂ।
ਪਰਮਾਤਮਾ ਤੈਨੂੰ ਹੋਰ ਵੀ ਤਰੱਕੀ ਬਖਸ਼ੂਗਾ, ਠੀਕ ਹੈ? ਤੇ ਅਸੀਂ ਜਦੋਂ ਦੁਬਾਰੇ ਤੇਰੇ ਕੋਲੇ ਅਸੀਂ ਆਈਏ ਤਾਂ ਮੈਂ ਕਹਾਂ ਵੀ ਬਾਈ ਦਾ ਯਾਰ ਇੰਟਰਵਿਊ ਕਰਵਾ ਦਿਓ ਯਾਰ, ਬਾਈ ਨਾਲ ਦੋ ਚਾਰ ਮਿੰਟ ਗੱਲਬਾਤ ਕਰ ਲਈਏ, ਹੈਂ।
ਨਹੀਂ।
ਇੰਨਾ ਕੁ ਤੂੰ ਸਫਲ ਹੋਣਾ, ਇੰਨਾ ਕੁ ਸਫਲ ਇਨਸਾਨ ਬਣੇ ਵੀ ਅਸੀਂ ਕਹੀਏ ਵੀ ਬਾਈ ਮੈਂ ਬਾਈ ਦਾ ਇੰਟਰਵਿਊ ਕੀਤਾ ਹੋਇਆ, ਠੀਕ ਹੈ?
ਹਾਂਜੀ ਹਾਂਜੀ, ਪਹਿਲਾਂ ਵੈਸੇ ਮੈਂ ਆਉਣ ਤੋਂ ਪਹਿਲਾਂ ਹੀ ਕਿਹਾ ਸੀ ਸਰ ਨੂੰ, ਰਾਜ ਸਰ ਨੂੰ, ਵੀ ਵੀਰੇ ਨੂੰ ਆਪਾਂ ਮਤਲਬ ਵੀ ਮੈਸੇਜ ਪਹੁੰਚਦਾ ਕਰਨਾ ਹੈਗਾ।
ਤੇ ਹਾਂ ਹਾਂ ਜ਼ਰੂਰ, ਚੱਕਰੀ ਕੋਈ ਨਹੀਂ, ਲੈ ਲੈ ਚੱਕਰੀ ਕੋਈ ਨਹੀਂ, ਜਿਹੋ ਜਿਹਾ ਮੈਸੇਜ ਤੂੰ ਕਹੇਂਗਾ ਹੋ ਜਾ ਪਹੁੰਚਾ ਦਾਂਗੇ। ਕੋਈ ਗੱਲਬਾਤ ਕੋਈ ਹੋਰ ਕਹਿਣਾ ਚਾਹੁੰਦਾ ਕੋਈ ਮੰਮੀ ਡੈਡੀ ਨੂੰ ਜਾਂ ਕੋਈ ਲੁਧਿਆਣਾ ਜਾਂ ਬਰਨਾਲਾ ਨੂੰ?
ਨਹੀਂ ਜੀ, ਕਹਿਣਾ ਕਿਸੇ ਨੂੰ ਨਹੀਂ ਗਾ ਵੈਸੇ, ਪਤਾ ਗੱਲ ਕੀ ਹੈ, ਮੈਸੇਜ ਤਾਂ ਕੀ ਲਾਉਣਾ।
ਹਾਂ, ਕੋਈ ਬਰਨਾਲੇ ਦੇ ਵਾਸੀਆਂ ਨੂੰ ਕਹਿ ਦੇ ਕੁਛ।
ਬਰਨਾਲਾ ਵਾਸੀ ਨੂੰ ਕੀ ਕਹਦੇ ਵੀ।
ਜੇ ਤੂੰ ਮੰਤਰੀ ਬਣਦਾ ਹੈ, ਜੇ ਤੂੰ ਮੰਤਰੀ ਬਣਦਾ ਤੇਰੇ ਹੱਥ ਥੋੜੀ ਕਮਾਂਡ ਵੱਡੀ ਲਿਆਉਣੇ ਹੁਣ ਆਪਾਂ, ਠੀਕ ਹੈ?
ਚਲੋ ਠੀਕ ਹੈ ਇੱਦਾਂ।
ਤੂੰ ਮੰਤਰੀ ਬਣ ਗਿਆ, ਕਿਹੜੇ ਸ਼ਹਿਰ ਦਾ ਸਭ ਤੋਂ ਵੱਧ ਪਹਿਲਾਂ ਭਲਾ ਕਰੇਗਾ?
ਹਾਂਜੀ।
ਬਰਨਾਲੇ ਦਾ ਹੀ ਕਰੂੰਗਾ।
ਦੁੱਗ ਤੇ
ਨਹੀਂ, ਦੁੱਗ ਤੇ ਨਹੀਂ ਇਹਦਾ ਕਰਨਾ,
ਕੱਲੇ ਬਰਨਾਲੇ ਦੀ ਕਰਨਾ?
ਕਿਉਂਕਿ ਬਰਨਾਲੇ ਨੇ ਤਾਂ ਵਸਾਇਆ ਗਾ, ਬਾਕੀ ਨੇ ਤਾਂ ਉਜਾੜਿਆ।
ਹਾਂ, ਅੱਛਾ, ਕੱਲੇ ਬਰਨਾਲੇ ਨੇ ਤਾਂ ਬਸਾਇਆ ਸੀ, ਮਤਲਬ ਚੱਕਰ ਆ ਕੇ ਪਿਆਗਾ ਜਦੋਂ ਲੁਧਿਆਣਾ ਆਇਆ ਨਾ ਵਿੱਚ, ਉਦੋਂ ਕੰਮ ਖਰਾਬ ਹੋਇਆ।
ਹਾਂਜੀ।
ਇਹ ਕਹਿ ਦਈਏ ਆਪਾਂ,
ਨਹੀਂ ਨਹੀਂ, ਉਹ ਐਂ ਵੀ ਨਹੀਂ ਕਹਿ ਸਕਦੇ ਹੁਣ।
ਜੇ ਮੰਨ ਕੇ ਚੱਲ ਤੂੰ ਐਮਐਲਏ ਕਹਿੰਦਾ ਬਣਦੀ ਲੁਧਿਆਣੇ ਦਾ, ਫੇਰ ਦੱਸ ਲੁਧਿਆਣੇ ਲਈ ਕੀ ਕਰੇਗਾ?
ਹਾਂ। ਨਹੀਂ ਯਾਰ, ਐਂ ਤਾਂ ਗੱਲ ਤਾਂ
ਇਹਦਾ ਮਤਲਬ ਫੌਜੀ ਭਾਈ ਨੂੰ ਬੁਲਾਓ ਵੀ ਲੈ ਕੇ ਆਓ ਬੰਦੂਕ ਜੀ, ਬਾਰਡਰ ਤੇ ਨਹੀਂ ਮਾਰਨੇ ਬੰਦੇ, ਇੱਥੇ ਤੇ ਮਾਰਨੇ ਆ।
ਨਹੀਂ ਨਹੀਂ ਵੀਰੇ, ਚਲੋ ਕੋਈ ਗੱਲ ਨਹੀਂ, ਵੈਸੇ ਜਿੰਨਾ ਕੁ ਬਣਦਾ ਹੋਇਆ ਉਨਾ ਕੁ ਕਰਾਂਗੇ, ਹਨਾ।
ਹੈ ਹਾਂ, ਨਹੀਂ ਨਹੀਂ, ਜ਼ਰੂਰ ਜ਼ਰੂਰ ਜ਼ਰੂਰ।
ਐ ਨੀ ਗਾ ਵੀ ਆਪਾਂ ਕੋਈ ਆਪਦਾ ਪੱਖ ਰੱਖ ਕੇ ਕਰਨਾ ਗਾ, ਜਿੰਨਾ ਕੁ ਆਪਣਾ ਬਣਦਾ ਮਤਲਬ ਉਨਾ ਕੁ ਕਰ ਸਕਦੇ, ਸਮਝਿਆ।
ਹੂੰ, ਬਿਲਕੁਲ। ਹੂੰ, ਸੋ ਇਦਾਂ ਦੇ ਸਹੀ ਸੋਚ ਵਾਲੇ ਬੰਦੇ ਸਾਨੂੰ ਬਹੁਤ ਅੱਗੇ ਲੋੜ ਹੈ ਮੇਰਾ ਭਰਾ ਨਾ। ਸੋ ਜ਼ਰੂਰ ਟੈਨਸ਼ਨ ਲੈਣੀ ਕਿਸੇ ਗੱਲ ਦੀ, ਠੀਕ ਹੈ?
ਨਾ ਨਾ ਵੀਰੇ ਕੋਈ,
ਖੁਸ਼ ਰਿਹਾ ਕਰ, ਜ਼ਿੰਦਗੀ ਜਿੰਦਾਬਾਦ ਜਿੰਦਾਬਾਦ ਰਹਿਣ ਦੇ।
ਬਾਕੀ ਮੇਰਾ ਭਰਾ ਹੈਗਾ ਗਾ ਸਾਂਭਣ ਨੂੰ, ਬਹੁਤ ਜ਼ਿਆਦਾ ਮਤਲਬ ਸਾਡਾ।
ਹਾਂ, ਭਰਾ ਸਾਥ ਦਿੰਦਾ ਹੈ, ਹਰ ਗੱਲ 'ਚ ਸਾਥ ਦਿੰਦਾ ਹੈ।
ਹਾਂਜੀ ਇਹ ਹਾਂਜੀ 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 ਹਾਂਜੀ।
ਜਦੋਂ ਮਾੜਾ ਸਮਾਂ ਆਇਆ ਸੀ ਉਦੋਂ ਵੀ ਸਾਥ ਦਿੱਤਾ ਸੀ ਭਰਾ ਨੇ।
ਉਦੋਂ ਪਤਾ ਗੱਲ ਕੀ ਸੀ, ਹੁਣ ਐ ਸਾਡਾ ਹੁਣ ਥੋੜਾ ਟਾਈਮ ਹੋ ਗਿਆ ਪਿਆਰ ਨੂੰ, ਪਹਿਲਾਂ ਇਹਦੇ ਬ੍ਰਦਰ ਨਾਲ ਪਿਆਰ ਸੀਗਾ ਜੀ ਸਾਡਾ, ਫਿਰ ਇਹ ਮਤਲਬ ਬੱਚਾ ਸੀਗਾ, ਇਹਦੇ ਬ੍ਰਦਰ ਨਾਲ ਪਹਿਲਾਂ ਸਾਡੀ ਉਹ ਬਣੀ।
ਮੈਂ ਤੇ ਜਵਾਕ ਹੁਣ ਬਰਾਬਰ ਦੇ ਹੋ ਗਏ ਨਾ ਜੀ।
ਹੁਣ ਏਜ ਕੁਛ ਨਹੀਂ ਇਹਦੀ, ਮੇਰੇ ਨੂੰ ਤਾਂ ਇਹ ਛੇ ਸੱਤ ਸਾਲ ਛੋਟਾ ਹੀ ਹੈ, ਤੁਹਾਨੂੰ ਇਦਾਂ ਲੱਗਦਾ ਦੇਖਣ ਨੂੰ ਵੀ ਵੱਡਾ ਹੈਗਾ।
ਖੁੰਡ ਕਿੰਨੇ ਸਾਲਾਂ ਦੇ ਨੇ?
ਕੌਣ ਖਾਂਡੇ ਉਨੱਤੀ ਸਾਲ ਦੇ ਆ।
ਅੱਛਾ, ਖੁੰਡ ਉਨੱਤੀ ਸਾਲ ਦੇ ਨੇ। ਇਹਦਾ ਮਤਲਬ ਅਠਾਰਾਂ ਉੱਨੀ ਸਾਲ 'ਚ ਕੰਮ ਸਟਾਰਟ ਹੋਇਆ ਸੀ ਬਰਨਾਲੇ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਆਪ ਕਿੰਨੇ ਸਾਲ ਦੇ ਆਪਾਂ ਬਈ?
ਮੈਂ ਜੀ ਬਾਈ ਤੇਈ ਕੁ ਸਾਲਾਂ ਦਾ।
ਠੀਕ ਹੈ, ਠੀਕ ਹੈ ਜੀ। ਪਰ ਵਿਆਹ ਵੂ ਨਹੀਂ ਕਰਾਇਆ ਉਨੱਤੀ ਸਾਲ ਦਾ ਹੋ ਗਿਆ?
ਵੀਰੇ ਯਾਰ ਪਤਾ ਨਹੀਂ ਕਿਉਂ ਯਾਰ ਮਨ ਨਹੀਂ ਮੰਨਦਾ।
ਮਨ ਮਨ ਨਹੀਂ ਮੰਨਦਾ। ਮਨ ਤੇਰਾ ਦੋ ਹੀ ਏਰੀਆ 'ਚ ਮੰਨਦਾ ਹੈ।
ਨਹੀਂ, ਉਵੇਂ ਵੀ ਨਹੀਂ ਗੱਲ ਯਾਰ, ਦੋਵੇਂ ਏਰੀਆ 'ਚ ਹੋਰ ਵੀ ਬਹੁਤ ਕੁੜੀਆਂ ਫਿਰ।
ਹਾਂ, ਇਹ ਗੱਲ ਜਾਇਜ਼ ਹੈ।
ਹੈਂ।
ਚੱਲ ਐ ਵੀ ਖੁਸ਼ ਤਾਂ ਰਹਿਣਾ ਜ਼ਿੰਦਗੀ 'ਚ ਮੇਰਾ ਭਰਾ, ਬਸ ਸਾਨੂੰ ਇਹ ਚੀਜ਼ ਚਾਹੀਦੀ ਤੇਰੇ ਵੱਲੋਂ।
ਬਹੁਤ ਬਹੁਤ ਹੈ ਵੀਰੇ, ਹੁਣ ਬਹੁਤ ਆ, ਕਿਉਂਕਿ ਪਤਾ ਗੱਲ ਕੀ ਹੈ, ਆਪਦੇ ਮਾਂ ਪਿਓ ਵੱਲ ਦੇਖ ਕੇ ਮਤਲਬ ਥੋੜ੍ਹਾ ਜਿਹਾ ਨਾ।
ਹੂੰ ਹੂੰ, ਬਿਲਕੁਲ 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 ਬਿਲਕੁਲ। ਇਹ ਚੰਗੀ ਸੋਚ ਹੈ ਵੀ ਯਾਰ ਤੂੰ, ਮੈਂ ਤਾਂ ਇਹੀ ਬਹੁਤ ਖੁਸ਼ ਹਾਂ ਤੇਰੇ ਲਈ।
ਹਾਂਜੀ, ਵੈਸੇ ਮੇਰੇ ਦੋ ਬ੍ਰਦਰ ਆ, ਇੱਕ ਵੱਡਾ ਇੱਕ ਛੋਟਾ, ਉਹਨਾਂ ਦੀ ਮੈਰਿਜ ਆ।
ਪਤਾ ਬਾਈ। ਹੂੰ ਹੂੰ ਹੂੰ
ਵੀ ਮਤਲਬ ਮੇਰਾ ਯਾਨੀ ਕਿ ਯਾਰ ਮਨ ਨਹੀਂ ਮੰਨਦਾ ਹੁਣ ਵਿਆਹ ਨੂੰ, ਵੀ ਐਂ ਆ ਵੀ ਬਸ ਉਹਨਾਂ ਦੇ ਜਵਾਕਾਂ ਨੂੰ ਦੇਖ ਕੇ ਤੇ ਆਪਦਾ ਬਹੁਤ ਖੁਸ਼ ਹਾਂ ਜੀ ਉਹਨਾਂ ਨੂੰ ਦੇਖ ਕੇ ਬਸ।
ਹੂੰ ਨਹੀਂ, ਚੰਗੀ ਗੱਲ ਹੈ।
ਹਾਂਜੀ।
ਚੱਲ ਜ਼ਰੂਰ ਹੈ ਨਾ ਵੀ ਐਂ ਵੀ ਉਮਰ ਨਾ ਗਵਾ। ਦੇਖ, ਸੌ ਚੀਜ਼ਾਂ ਜ਼ਿੰਦਗੀ 'ਚ ਹੁੰਦੀਆਂ ਨੇ ਨਾ, ਉਹਨੂੰ ਭੁੱਲ ਕੇ। ਜਿਵੇਂ ਤੂੰ ਮੈਨੂੰ ਤੇਰੀ ਇੱਕ ਗੱਲ ਬੜੀ ਵਧੀਆ ਲੱਗੀ ਹੈ ਨਾ, ਕਿਉਂਕਿ ਵੀ ਅੱਜ ਕੱਲ੍ਹ ਆਪਾਂ ਕੀ ਦੇਖਦੇ ਹਾਂ, ਜੇ ਕੋਈ ਇਦਾਂ ਦਾ ਕਿਸੇ ਨਾਲ ਸੀਨ ਵਾਪਰ, ਜਿਵੇਂ ਭਰਾ ਨਾਲ ਹੋਇਆਗਾ, ਜਵਾਕ ਇਹੋ ਜਿਹਾ ਗਲਤ ਕੰਮ ਕਰਦਾ, ਕੋਈ ਸੁਸਾਈਡ ਕਰ ਜਾਂਦਾ, ਕੋਈ ਫਾਹਾ ਲੈ ਜਾਂਦਾ ਨਾ, ਮਤਲਬ ਬੜਾ ਕੁਝ ਦੇਖਿਆ ਯਾਰ।
ਵੀਰੇ ਕਿਸੇ ਟਾਈਮ ਇੱਕ ਟਾਈਮ ਆਇਆ ਵੀ ਸੀ, ਐਂ ਸੋਚਿਆ ਸੀ, ਪਰ ਬਹੁਤ ਮਤਲਬ ਕੰਡੀਸ਼ਨਾਂ ਦੇਖ ਗਈਆਂ ਘਰ ਦੀਆਂ ਆਪਦੇ ਅੱਗੇ ਆ ਗਈਆਂ।
ਹੂੰ, ਨਹੀਂ ਨਹੀਂ, ਚੰਗੀ ਗੱਲ ਹੈ ਬਾਈ।
ਸੋਚਿਆ ਸੀਗਾ ਇੱਕ ਟਾਈਮ ਵੀ ਸੁਸਾਈਡ ਕਰ ਲਈਏ, ਮਰ ਜਾਈਏ ਵੀਰੇ।
ਨਾ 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 ਨਾ, ਇਹ ਬਹੁਤ ਚੰਗੀ ਗੱਲ ਹੈ, ਬਸ ਇਦਾਂ ਹੀ ਰਹਿ, ਠੀਕ ਹੈ।
ਨਾ ਵਾ ਹੁਣ ਠੀਕ ਹੈ ਹੁਣ ਬਹੁਤ। ਹਾਂ।
ਤੇ ਭਰਾ ਬੜਾ ਆਪ ਗੱਲ ਵੀ ਨੈਗੇਟਿਵ ਨਹੀਂ ਹੋਇਆ, ਪੋਜ਼ਿਟਿਵ ਵਿੱਚ ਬਾਈ ਅੱਗੇ ਵਧਿਆ ਤੇ ਅੱਜ ਬਾਈ ਦਾ ਆਪਣਾ ਕੰਮ ਹੈ, ਠੀਕ ਹੈ। ਸੋ ਇਸ ਗੱਲ ਆਪਾਂ ਦੁਬਾਰਾ ਫੇਰ ਤਾੜੀ ਲਈ ਭਰਾ ਦੇ ਲਈ। ਬਹੁਤ ਸੋਹਣੀ ਸੋਚ ਹੈ ਮੇਰਾ ਭਰਾ, ਠੀਕ ਹੈ। ਜ਼ਰੂਰ ਤਰੱਕੀ ਕਰੇ ਮੇਰਾ ਭਰਾ ਬਣ ਕੇ। ਤੇ ਮੈਮ ਨੇ ਜਿਹੜਾ ਬੜਾ ਹੀ ਸੋਹਣਾ ਲਿਖਦੇ ਆ, ਮੇਰੇ ਨਾਲ ਜ਼ਿਆਦਾ ਐਕਸਾਈਟਮੈਂਟ ਇੱਧਰ ਹੋਰ ਨੂੰ ਹੋਣੀ ਹੈ ਵੀ ਮੈਮ ਕਦੋਂ ਸੁਣਾਉਣਗੇ, ਤੇ ਬਹੁਤੇ ਗੱਲਾਂ ਨਾ ਕਰਦੇ। ਸੋ ਜ਼ੋਰਦਾਰ ਤਾੜੀਆਂ ਮੈਡਮ ਲਈ।
ਇਹ ਗੱਲ ਦੇਖੀ, ਇਹ ਗੱਲ ਮੈਂ ਉਹੀ ਤਾਂ ਕਹਿਣ ਲੱਗਿਆ ਸੀ। ਇੱਕ ਗੱਲ ਦੇਖੀ, ਦੇਖੋ ਮੈਡਮ ਦੇ ਸ਼ੇਰ ਸੁਣਨਾ ਖੁਸ਼ੀ ਸਭ ਨੂੰ ਹੋਈ ਵੀ ਹਾਂ ਚਲੋ ਮੈਮ ਸ਼ੇਰ ਸੁਣੋ, ਕੱਲੇ ਇਹਨੂੰ ਸਭ ਤੋਂ ਵੱਧ ਹੋਈ ਆਹ ਦੋਨਾਂ ਨੂੰ। ਤੇ ਮੈਂ ਕਹਿੰਦਾ ਫਿਰ ਆਜੋ ਮੈਮ ਜ਼ੋਰਦਾਰ, ਆਜੋ ਜੀ ਆਜੋ, ਭੱਜੋ ਜੀ ਭੱਜੋ। ਲੈ ਇੱਥੇ ਖੜਾ ਕੇ ਮੈਂ ਤਾਂ ਆਪਾਂ ਸ਼ੇਰ ਸੁਣਦੇ ਆਂ। ਇੱਕ ਗੱਲ ਮੈਂ ਵੀ ਦੇਖ ਲਈ ਬਈ, ਆਪਾਂ ਬਾਈ ਨੂੰ ਕਿਹਾ ਵੀ ਸ਼ੇਰ ਸੁਣਾਉਣਾ, ਬਾਈ ਨੇ ਮਿੰਟ 'ਚ ਸੁਣਾਤਾ। ਸਹੀ ਗੱਲ ਆ, ਕੁੜੀਆਂ ਪੋਜ਼ ਬਹੁਤ ਮਾਰਦੀਆਂ ਨੇ। ਮੈਂ ਉਹਨੂੰ ਕਿਹਾ ਸ਼ੇਰ, ਪਹਿਲਾਂ ਤਾਂ ਮੈਂ ਪੂਰੀ ਤਕੜੀ ਸਮਾਈਲ ਮਾਰੀਆਂ ਕਰਕੇ ਐਂ ਤਾਂ ਖੁਸ਼ ਹੁੰਦੇ ਆ ਜੀ। ਸੋ ਹਾਸਾ ਕਿਹੜਾ ਕਰਦੇ ਮਿੱਤਰੋ। ਸੋ ਮੈਮ ਤੋਂ ਹੁਣ ਸੁਣਦੇ ਆ ਜੀ ਆਪਾਂ ਸ਼ੇਰ। ਤੇ ਲੈ ਮੇਰਾ ਭਰਾ ਸ਼ਾਂਤੀ। ਹਾਂਜੀ ਮੈਮ, ਪਹਿਲਾਂ ਕਿਹੜਾ ਸ਼ੇਰ ਸੁਣਾਓਗੇ ਜੀ? ਦੁਖੀ ਵਾਲਾ, ਖੁਸ਼ੀ ਵਾਲਾ, ਕਿਹੜਾ ਜੀ?
ਤੁਸੀਂ ਦੱਸੋ ਕਿਹੜਾ ਸੁਣਨਾ ਹੈ? ਤੁਸੀਂ ਦੱਸੋ ਕਿਹੜਾ ਸੁਣਨਾ ਹੈ?
ਮੈਂ ਤਾਂ ਰੋਮਾਂਟਿਕ ਜਿਹਾ ਸੁਣਦਾ ਜੀ। ਇਹ ਠੀਕ ਹੈ, ਚੋਇਸ ਪੁੱਛੀ ਹੁਣ। ਲਓ ਜੀ ਰੋਮਾਂਟਿਕ ਆਉਣ ਦੋ ਜੀ ਫਿਰ।
ਪਹਿਲਾਂ ਹੱਸਦੇ ਸੀ, ਅੱਜ ਰੋਣ ਨੂੰ ਦਿਲ ਕਰਦਾ। ਜੋ ਸਾਨੂੰ ਭੁੱਲੇ ਸੀ ਉਹਨਾਂ ਨੂੰ ਦੁਬਾਰਾ ਪਾਉਣ ਨੂੰ ਦਿਲ ਕਰਦਾ, ਉਹਨਾਂ ਨੂੰ ਦੁਬਾਰਾ ਪਾਉਣ ਨੂੰ ਦਿਲ ਕਰਦਾ।
ਤੁਸੀਂ ਰਵਾਓਗੇ, ਹਟਦੇ ਨਹੀਂ ਹੈਗੇ ਜੀ, ਹੈਂ। ਅੱਖਾਂ 'ਚ ਮੇਰੇ ਤਾਂ ਆਂਸੂ ਚੱਲ ਪਏ ਸੀਗੇ। ਬੜਾ ਸੋਹਣਾ ਸ਼ੇਰ ਹੈ ਜੀ। ਇੱਕ ਬਾਈ ਕੋਈ ਦੱਸੋ ਕਿਹੜੀ ਚੀਜ਼ ਦੇ ਸ਼ੇਰ ਸੁਣਨਾ ਚਾਹੁੰਦੇ ਹੋ?
ਵੈਸੇ ਮਰਜ਼ੀ ਸੁਣਾਓ ਜੀ।
ਇਹ ਨਹੀਂ ਕਹਿੰਦਾ ਕੁਝ, ਇਹਦੇ ਵੱਲੋਂ ਆਲ ਰਾਊਂਡਰ ਕੰਮ ਹੈ। ਲਓ ਮੈਂ ਸੁਣਾਓ ਜੀ ਕੋਈ ਸ਼ੇਰ ਹੋਰ ਸੁਣਾਓ, ਇੱਕ ਅੱਧਾ ਹੋਰ ਆਉਣ ਦਿਓ ਜੀ।
ਗਲਤੀ ਹੋਣ ਤੇ ਸ਼ਾ- ਸਾਥ ਛੱਡਣ ਵਾਲੇ ਤਾਂ ਬਹੁਤ ਨੇ, ਪਰ ਗਲਤੀ ਨੂੰ ਭੁੱਲ ਕੇ ਸਾਥ ਨਿਭਾਉਣ ਵਾਲਾ ਕੋਈ ਕੋਈ ਹੁੰਦਾ ਹੈਗਾ।
ਹੂੰ, ਉਹ ਤਾਂ ਕਰਿਆ ਕਰੋ।
ਵਾਹ ਵਾਹ ਵਾਹ।
ਹੁਣ ਮੈਡਮ ਆਪਦੀ ਤਾਰੀਫ ਆਪ ਕਰੇ ਵੀ ਤਾੜੀਆਂ ਲਾਓ ਬੇਸ਼ਰਮੋ, ਤਾੜੀ ਤੂੜੀ ਲਾਇਆ ਕਰੋ, ਠੀਕ ਹੈ। ਮੈਂ ਮਾੜਾ ਜਿਹਾ ਕਟਾ ਕੇ ਆਓ ਜੀ। ਤੇ ਜਦੋਂ ਮੈਡਮ ਹੁਣ ਸੁਣਾਉਣਗੇ, ਠੀਕ ਹੈ, ਤੁਸੀਂ ਇੱਕ ਲਾਈਨ ਸੁਣਾਉਣੀ ਹੈ, ਤੁਸੀਂ ਨੇ ਸਾਰਿਆਂ ਨੇ ਕੀ ਕਰਨਾ ਹੈ? ਹਾਂ, ਇਕੱਠਿਆਂ ਨੇ ਕਰਨਾ, ਠੀਕ ਹੈ।
ਦੋ ਹੀ ਸੀਗੇ, ਦੁਬਾਰਾ ਰਿਪੀਟ ਕਰ।
ਹਾਂ, ਆ ਆ ਆ ਦੁਬਾਰੇ ਆਉਣ ਦਿਓ ਜੀ, ਇੱਕ ਲਾਈਨ ਹੀ ਸੁਣਾਉਣੀ ਹੈ, ਠੀਕ ਹੈ।
ਗਲਤੀ ਹੋਣ ਤੇ ਸਾਥ ਛੱਡਣ ਵਾਲੇ ਤਾਂ ਬਹੁਤ ਨੇ,
ਵਾਹ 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 ਵਾਹ
ਪਰ ਗਲਤੀ ਨੂੰ ਭੁੱਲ ਕੇ ਸਾਥ ਨਿਭਾਉਣ ਵਾਲਾ ਕੋਈ ਕੋਈ ਹੈ, ਪਰ ਗਲਤੀ ਨੂੰ ਭੁੱਲ ਕੇ ਸਾਥ ਨਿਭਾਉਣ ਵਾਲਾ ਕੋਈ ਕੋਈ।
ਵਾਹ ਵਾਹ। ਉਹ ਪੂਰਾ ਤਾਂ ਸੁਣ ਲਓ ਮਰਨੇ ਉਹ ਬਾਹਲਾ ਚੱਕ ਕੇ ਫੱਟੀ ਚੱਕ ਦੇ ਜਮਾ। ਆਉਣ ਦਾ ਮੈਂ ਦੁਬਾਰੇ ਮਿੱਠੀ ਮਿੱਠੀ ਚਾਲ ਤੇ ਜੀ ਕੋਈ ਸ਼ੇਰ ਇੱਕ ਅੱਧਾ ਹੋਰ ਆਉਣ ਦੋ ਜੀ।
ਟੁੱਟ ਗਿਆ ਦਿਲ, ਬਿਖਰ ਗਏ ਅਰਮਾਨ, ਮਰਨ ਤੋਂ ਪਹਿਲਾਂ ਤੈਨੂੰ ਆਖਰੀ ਸਲਾਮ, ਮਰਨ ਤੋਂ ਪਹਿਲਾਂ ਤੈਨੂੰ ਆਖਰੀ ਸਲਾਮ।
ਐ ਨਹੀਂ ਮਰੀ ਹੋਈ ਵਾਹ ਵਾਹ। ਐ ਨਹੀਂ ਯਾਰ, ਮੈਡਮ ਨੂੰ ਐ ਪਤਾ ਲੱਗੇ ਵੀ ਮੈਂ ਸ਼ੇਰ ਗਾਇਆ ਨਾ, ਪਤਾ ਵੀਡੀਓ 'ਚ ਆਪਾਂ ਐ ਸ਼ੋਅ ਕਰ ਰਹੇ ਵੀ ਮੈਡਮ ਨੇ ਬੜਾ ਤਕੜਾ ਸ਼ੇਰ ਗਾਇਆ, ਆਪਾਂ ਨੂੰ ਪਤਾ ਜਮਾ ਬੇਸੁਰ ਹੈ, ਮਜ਼ਾਕ ਕਰਦਾ, ਗਲਤੀ ਨਾਲ ਮੂੰਹ ਪਰ ਨਿਕਲ ਜਾਂਦਾ ਜੀ। ਤੇ ਲੈ ਮਿੱਤਰੋ ਹੁਣ ਪੂਰਾ ਸਾਥ ਸਾਰਿਆਂ ਨੇ ਦੇਣਾ। ਕੁੜੀਓ ਕਲਾਸ 'ਚ ਬੈਠੇ ਹੋ ਨਾ, ਵੈਰੀ ਗੁੱਡ, ਫਿਰ ਨਾਲ ਸਾਥ ਦਿਓ। ਮੈਂ ਪੂਰਾ ਸ਼ੇਰ ਤੁਸੀਂ ਇੱਕ ਰੈਡੀ ਗਾਉਣੀ ਹੈ ਜੀ। ਬਈ ਮਿੱਤਰੋ ਖਿੱਚੋ ਚੰਗਾ ਕੰਮ ਨੂੰ ਸਾਰੇ ਇਕੱਠੇ ਹੋ ਕੇ, ਲਾਸਟ ਤੇ ਪੂਰੀਆਂ ਤਾੜੀਆਂ ਮਾਰਨੀਆਂ, ਚਾਹੇ ਨਾ ਹੀ ਸਮਝ ਆਵੇ ਸ਼ੇਰ। ਮਤਲਬ ਸਮਝਦਾ ਤੁਹਾਡਾ ਬਹੁਤ ਆਉਂਦਾ ਸ਼ੇਰ ਜੀ। ਆਉਣ ਦਿਓ ਜੀ।
ਟੁੱਟ ਗਿਆ ਦਿਲ, ਬਿਖਰ ਗਏ ਅਰਮਾਨ,
ਵਾਹ ਵਾਹ
ਮਰਨ ਤੋਂ ਪਹਿਲਾਂ ਤੈਨੂੰ ਆਖਰੀ ਸਲਾਮ, ਮਰਨ ਤੋਂ ਪਹਿਲਾਂ ਤੈਨੂੰ ਆਖਰੀ ਸਲਾਮ।
ਵਾਹ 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 ਵਾਹ, ਤਾੜੀਆਂ।
ਮੈਂ ਹੁਣ ਵੀ ਦੇਖਾ ਖੁਸ਼ੀ ਹੁਣ ਵੀ ਇਹਨਾਂ ਦੋਨਾਂ ਨੂੰ ਜ਼ਿਆਦਾ ਹੋਈ ਹੈ। ਤੇ ਇੱਥੇ ਪਹਿਲਾਂ ਮੈਂ ਇੱਕ ਗੱਲ ਮਿੱਤਰੋ ਜ਼ਰੂਰ ਸ਼ੇਅਰ ਕਰਦਾ, ਜਿਹੜਾ ਤੁਸੀਂ ਵੀਡੀਓ ਦੇਖਦੇ ਹੋ ਕਿ ਏ ਬੀ ਕੰਸਲਟੈਂਟ ਵਾਲਿਆਂ ਦੀ ਜਿਹੜੀ ਖਾਸ ਗੱਲ ਹੈ ਮਿੱਤਰੋ ਇਹ ਹੈ ਵੀ ਹੁਣ ਦੇ ਸਮੇਂ ਫਿਲਹਾਲ ਦੀ ਘੜੀ ਹੈ ਨਾ, ਏ ਬੀ ਕੰਸਲਟੈਂਟ ਵਾਲੇ ਜਿਹੜਾ ਫ੍ਰੀ ਆਫ ਕਾਸਟ ਆਇਲਸ ਦੀ ਤਿਆਰੀ ਕਰਵਾਉਂਦੇ ਆ। ਸੋ ਜੇਕਰ ਤੁਸੀਂ ਵੀ ਆ ਨਾ ਕਿਤੇ ਨਾ ਕਿਤੇ ਬਾਰ-ਬਾਰ ਐਗਜ਼ਾਮ ਦੇ ਕੇ ਥੱਕ ਚੁੱਕੇ ਹੋ, ਲੱਗਦਾ ਵੀ ਭਾਈ ਹੁਣ ਤੱਕ ਇਹਦੇ ਫਿਰਦੇ ਆ ਨਾ, ਨਹੀਂ ਸੈਂਟਰ ਜਾਣ ਨੂੰ ਜੀ ਕਰਦਾ, ਕਿਉਂਕਿ ਪਤਾ ਹੁੰਦਾ ਬਾਰ-ਬਾਰ ਫੀਸਾਂ ਭਰਨ ਨੂੰ ਹਰ ਇੱਕ ਦਾ ਮਨ ਨਹੀਂ ਕਰਦਾ ਮਿੱਤਰੋ, ਕਿਸ ਦਾ ਮਨ ਨਹੀਂ ਕਰਦਾ। ਸੋ ਜ਼ਰੂਰ ਤੁਸੀਂ ਦਿੱਤੇ ਨੰਬਰ ਤੇ ਕੰਟੈਕਟ ਕਰਕੇ ਆਪਣੀਆਂ ਫ੍ਰੀ ਆਫ ਕਾਸਟ ਜਿਹੜੀਆਂ ਕਲਾਸਿਸ ਨੇ ਉਹ ਲਗਾ ਸਕਦੇ ਆ। ਠੀਕ ਹੈ ਜੀ, ਤੇ ਬਾਕੀ ਗੱਲਬਾਤ ਆਪਾਂ ਫੇਰ ਕਰਦੇ, ਤੇ ਪਹਿਲਾਂ ਆਪਾਂ ਬਾਈ ਤੋਂ ਜਿਹੜਾ ਗਾਣਾ ਉਹ ਜ਼ਰੂਰ ਸੁਣ ਲਈ। ਬਹੁਤ ਬਹੁਤ ਸ਼ੁਕਰੀਆ। ਹਾਂਜੀ ਵੀਰੇ, ਹੁਣ
ਹੂੰ ਮੈਂ ਆਪਣੇ ਹੀ ਪੁਰਖਿਆਂ ਨੂੰ ਫੋਲੋ ਕਰਦਾ, ਤਾਂ ਹੀ ਮੇਰੇ ਰਗਾਂ ਵਿੱਚ ਹੈ ਦਲੇਰੀ ਬੋਲਦੀ।
ਹੂੰ
ਪੋਤਾ ਵੀ ਉਹ ਹੂ ਡਰੇ ਨਾ ਕਦੇ, ਬੇਬੇ ਸੁਜਾਨ ਕੌਰ ਮੇਰੀ ਸੀ ਕਦੇ ਨਾ ਢੋਲਦੀ। ਸਮਝੀ ਨਾ ਨੇਰੀ ਵਾਲੀ ਕਾਲੀ ਘਾਟਿਆ, ਕਈਆਂ ਦੇ ਓਏ ਹਿੱਕ ਉੱਤੇ ਗੱਜਦਾ ਕੁੜੇ। ਮੇਰੀ ਏ ਕੇ ਸੰਤਾਲੀਆਂ ਨੂੰ ਪਹਿਲ ਹੁੰਦੀ ਨੀ, ਮੁੰਡਾ ਸ਼ਹੀਦਾਂ ਦੇ ਹੋ ਲਾਣੇ ਵਿੱਚੋਂ ਵੱਜਦਾ ਕੁੜੇ।
ਕੀ ਬਾਤ ਹੈ,
ਆ ਬਾਬਾ ਦੀਪ ਸਿੰਘ ਜੀ ਦੀ ਗੱਲ ਲਿਖੀ ਆ।
ਬਿਲਕੁਲ ਬਿਲਕੁਲ।
ਹੂੰ ਮੁਕਾਬਲੇ 'ਚ ਗਿੱਦੜ ਹੋ ਇਕੱਠੇ ਆਏ ਸੀ, ਸ਼ੇਰ ਕਦੇ ਡਰ ਕੇ ਨਹੀਂ ਪਿੱਛੇ ਮੁੜਦਾ। ਸਿਰ ਉੱਤੇ ਹੱਥ ਬਾਜਾਂ ਵਾਲੇ ਪਿਤਾ ਦਾ, ਵੱਢ ਜਾਵੇ ਗਲ ਖੂਨ ਤਾਂ ਨੀ ਥੁੜਦਾ। ਤੇਰੇ ਭਾ ਦਾ ਕੱਪੜਾ ਏ ਰੰਗਦਾਰ ਨੀ, ਮੇਰੇ ਸਿਰ ਉੱਤੇ ਹੀ ਤਾਜ ਸੱਜਦਾ ਕੁੜੇ। ਮੇਰੀ ਏ ਕੇ ਸੰਤਾਲੀਆਂ ਨੂੰ ਪਹਿਲ ਹੁੰਦੀ ਆ ਨੀ, ਮੁੰਡਾ ਸ਼ਹੀਦਾਂ ਦੇ ਹੋ ਲਾਣੇ ਵਿੱਚੋਂ ਵੱਜਦਾ ਕੁੜੇ। ਤੇ ਸਾਡਾ ਲਾਣਾ ਵੀ ਸ਼ਹੀਦਾਂ ਦਾ ਹੀ ਆ ਜੀ, ਤੇ ਸਾਡੇ ਚੁਰਾਸੀ ਸਾਰੇ ਸ਼ਹੀਦ ਹੋ ਗਏ ਸੀਗੇ, ਤੇ ਤਾਂ ਕਰਕੇ ਇਹ ਗਾਣਾ ਲਿਖਿਆ ਸੀ, ਸਾਡੇ ਲਾਣਾ ਹੀ ਸ਼ਹੀਦਾਂ ਦਾ
ਹੂੰ ਹੂੰ ਜ਼ਰੂਰ ਬਾਈ, ਜ਼ਰੂਰ। ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ ਵੀ ਬਹੁਤ ਸੋਹਣੀ ਸੋਚ ਹੈ, ਬਹੁਤ ਸੋਹਣਾ ਗਾਣਾ ਮੇਰਾ ਭਰਾ ਨਾ, ਜ਼ਰੂਰ ਬਾਈ ਪ੍ਰਾਪਤ ਕਰ ਦੇਣਾ।
ਜੀ। Thank you ਜੀ, ਬਹੁਤ ਬਹੁਤ।
ਤੇ ਸੋ ਕਿਆ ਬਾਤ ਹੈ ਮਿੱਤਰੋ, ਬਹੁਤ ਸੋਹਣੀ ਜਿਹੜੀ ਵੀਡੀਓ ਸ਼ੂਟ ਹੈ ਹੋਈ ਹੈ ਜੀ। ਏ ਬੀ ਕੰਸਲਟੈਂਟ ਇੰਸਟੀਚਿਊਟ ਹੈ, ਬਰਨਾਲੇ ਵਿੱਚ ਪੈਂਦਾ। ਸੋ ਜੇਕਰ ਤੁਸੀਂ ਵੀ ਆਇਲਸ ਪੀਟੀ ਰਿਗਾਰਡਿੰਗ ਤੁਹਾਡੀ ਕੋਈ ਵੀ ਇਨਕੁਆਇਰੀ ਜਾਂ ਤੁਸੀਂ ਸਟੱਡੀ ਵੀਜ਼ਾ ਰਿਗਾਰਡਿੰਗ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਬੜਾ ਸਾਫ਼ ਸੁਥਰਾ ਕੰਮ ਹੈ। ਠੀਕ ਹੈ, ਜ਼ਰੂਰ ਦਿੱਤੇ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਕੋਈ ਵੀ ਜਿਹੜੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਤੇ ਦੁਬਾਰਾ ਫੇਰ ਲਾਸਟ ਦੱਸਦਾ ਮਿੱਤਰੋ, ਆਇਲਸ ਦੀ ਜਿਹੜੀ ਕੋਚਿੰਗ ਉਹ ਫ੍ਰੀ ਆਫ ਕਾਸਟ ਇੱਥੇ ਕਰਵਾਈ ਜਾ ਰਹੀ ਹੈ। ਸੋ ਜ਼ਰੂਰ ਦਿੱਤੇ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਜਿਹੜੀ ਫ੍ਰੀ ਆਫ ਕਾਸਟ ਆਪਣੀ ਜਿਹੜੀ ਤਿਆਰੀ ਕਰ ਸਕਦੇ ਹੋ, ਜਿਹੜਾ ਆਪਣਾ ਬਾਹਰ ਜਾਣ ਦਾ ਸੁਪਨਾ ਹੈ ਉਹਨੂੰ ਸਾਕਾਰ ਕਰ ਸਕਦੇ ਹੋ। ਸੋ ਬਹੁਤ ਬਹੁਤ ਸ਼ੁਕਰੀਆ ਮਿੱਤਰੋ, ਜਿਉਂਦੇ ਵਸਦੇ ਰਹੋ, ਧੰਨਵਾਦ ਜੀ। Thank you.